ਆਮ ਆਦਮੀ ਪਾਰਟੀ ਦੇ ਦੋ ਟੋਟੇ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੋ ਫਾੜ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਤੇਰਾਂ ਆਗੂਆਂ ਨੇ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ। ਕਿਹੜੇ ਆਗੂਆਂ ਨੇ ਬਗਾਵਤ ਕੀਤੀ ਹੈ ਅਤੇ ਪਾਰਟੀ ਦਾ ਕੀ ਨਾਮ ਰੱਖਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਦੇਖਣ ਨੂੰ ਮਿਲ ਰਹੀ ਹੈ। ਆਮ ਆਦਮੀ ਪਾਰਟੀ ਦੋ ਫਾੜ ਹੋ ਚੁੱਕੀ ਹੈ। ਕਿਹੜੇ ਆਗੂਆਂ ਨੇ ਬਗਾਵਤ ਕੀਤੀ ਹੈ ਤੇ ਪਾਰਟੀ ਦਾ ਨਾਮ ਵੀ ਰੱਖ ਦਿੱਤਾ, ਕਿਹੜੀ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ?
ਗਗਨ, ਵੱਡਾ ਝਟਕਾ ਖਾਸ ਕਰਕੇ ਅਰਵਿੰਦ ਕੇਜਰੀਵਾਲ ਦੀ ਸ਼ਖਸੀਅਤ ਨੂੰ, ਭਗਵੰਤ ਮਾਨ ਦੀ ਸ਼ਖਸੀਅਤ ਨੂੰ, ਮਨੀਸ਼ ਸਿਸੋਦੀਆ ਦੀ ਸ਼ਖਸੀਅਤ ਨੂੰ, ਜਿਹੜਾ ਵਰਤਾਂ ਤੋਂ ਲਗਾਤਾਰ ਸਿਰਜਦੇ ਆ ਰਹੇ ਸੀ, ਉਹਦਾ ਭਾਂਡਾ ਭੰਨਿਆ ਗਿਆ ਕਹਿ ਲਈਏ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਜਿਹੜੀ ਦਿੱਲੀ ਮਿਊਨਿਸਪਲ ਕਾਰਪੋਰੇਸ਼ਨ ਹੈ, ਦਿੱਲੀ ਨਗਰ ਨਿਗਮ ਹੈ, ਉਹਦੇ ਅੰਦਰ ਆਮ ਆਦਮੀ ਪਾਰਟੀ ਕਿਸੇ ਸਮੇਂ ਸੱਤਾ 'ਚ ਸੀ, ਮੇਅਰ ਬਣਾਇਆ ਸੀ। ਪਹਿਲਾਂ ਮੇਅਰ ਬਣਾਉਣ ਤੋਂ ਭੱਜੀ, ਹੁਣ ਇਹਨਾਂ ਦੇ ਆਪਣੇ ਆਗੂ ਛੱਡ ਕੇ ਜਾ ਰਹੇ ਨੇ। ਤੇਰਾਂ ਕੌਂਸਲਰ ਨੇ। ਜੇਕਰ ਦਿੱਲੀ ਦਾ ਇੱਕ ਕੌਂਸਲਰ ਦੇਖੀਏ, ਉਹ ਇੱਕ ਐਮਐਲਏ ਤੋਂ ਵੱਡੀ ਤਾਕਤ ਰੱਖਦਾ ਹੈ। ਤੇਰਾਂ ਕੌਂਸਲਰ ਨੇ, ਇੱਕ ਸੌ ਚੌਦਾਂ ਕੌਂਸਲਰ ਟੋਟਲ ਨੇ ਆਮ ਆਦਮੀ ਪਾਰਟੀ ਚੋਂ, ਉਹਦੇ ਚੋਂ ਤੇਰਾਂ ਕੌਂਸਲਰ ਜਿਹੜੇ ਆ ਉਹ ਛੱਡ ਕੇ ਚਲੇ ਗਏ, ਜਿਨ੍ਹਾਂ ਨੇ ਇੰਦਰਪ੍ਰਸਥ ਵਿਕਾਸ ਨਾਂ ਦੀ ਇੱਕ ਪਾਰਟੀ ਬਣਾਈ ਆ। ਉਹਨਾਂ ਦਾ ਸਪਸ਼ਟ ਕਹਿਣਾ ਹੈ ਗਗਨ ਕਿ ਇਹਨਾਂ ਨੇ ਕੱਖ ਨਹੀਂ ਕੀਤਾ ਢਾਈ ਸਾਲ, ਕਦੇ ਐਲਜੀ ਨਾਲ ਲੜ ਪਏ, ਕਦੇ ਉਹਦੇ ਨਾਲ ਲੜ ਪਏ, ਕਦੇ ਇਹਦੇ ਨਾਲ ਲੜ ਪਏ, ਲੜਾਈ ਝਗੜਿਆਂ 'ਚ ਜਿਹੜਾ ਉਹਨਾਂ ਨੇ ਇਹ ਸਾਰਾ ਕੁਝ ਕੀਤਾ। ਜਿਹੜੇ ਤੇਰਾਂ ਜਾਣੇ ਗਏ ਨੇ, ਹੁਣ ਉਹ ਤੇਰਾਂ ਜਾਣੇ ਕਿੱਥੇ ਜਾਣਗੇ, ਕਿਹਦੇ ਨਾਲ ਜਾਣਗੇ, ਇੱਕ ਅਲੱਗਾ ਗੱਲ ਆ। ਪਰ ਜੇਕਰ ਉਹਨਾਂ ਦੇ ਸੰਕੇਤ ਸਮਝਣੇ ਹੋਣ, ਬੇਸ਼ੱਕ ਉਹਨਾਂ ਨੇ ਪਾਰਟੀ ਅਲੱਗ ਬਣਾ ਲਈ, ਪਰ ਉਹਨਾਂ ਦੀ ਜਿਹੜੀ ਟਿਊਨਿੰਗ ਹੈ, ਜਿਹੜਾ ਸੁਰਤਾਲ ਹੈ, ਉਹ ਬੀਜੇਪੀ ਨਾਲ ਰਲੇ ਨੇ ਰਲ ਰਹੇ ਨੇ ਕਿ ਜਿਹੜਾ ਵਿਕਾਸ ਕਰੂਗਾ, ਜਿਹੜਾ ਜਿਹੜਾ ਕੁਛ ਆਮ ਆਦਮੀ ਪਾਰਟੀ ਹੋਰ ਥਾਵੇਂ ਕਰਦੀ। ਆਮ ਆਦਮੀ ਪਾਰਟੀ ਨਾਰਾ ਦੇ ਕੇ ਆਈ ਕਿ ਦਿੱਲੀ 'ਚ ਸਰਕਾਰ ਤੁਸੀਂ ਨਗਰ ਨਿਗਮ 'ਚ ਸਾਨੂੰ ਲਿਆਓ, ਵਿਕਾਸ ਹੁੰਦਾ ਦੇਖ ਲਿਓ। ਲੋਕਾਂ ਨੇ ਵਿਕਾਸ ਦੇਖ ਲਿਆ। ਇੱਥੇ ਆਪਣੇ ਵੀ ਤੁਸੀਂ ਦੇਖਿਆ ਜਦੋਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਹੋਈਆਂ, ਆਪ ਦੀ ਸਰਕਾਰ, ਆਪ ਦਾ ਕੌਂਸਲਰ, ਲੋਕਾਂ ਨੇ ਉਹ ਵੀ ਬਣਾ ਕੇ ਦੇਖ ਲਏ। ਚੱਲ ਕੇ ਉਹਦੇ ਨਤੀਜੇ ਆਉਣੇ ਬਾਕੀ ਨੇ ਕਿ ਸ਼ਹਿਰਾਂ 'ਚ ਵਿਕਾਸ ਕਿਵੇਂ ਦਾ ਹੋਇਆ, ਉਹ ਹਜੇ ਕਹਿਣਾ ਬਹੁਤ ਛੇਤੀ ਹੋਊਗੀ ਪੰਜਾਬ ਦੇ ਵਿੱਚ ਤਾਂ। ਪਰ ਇਹ ਸਾਰਾ ਕੁਝ ਹੋਇਆ। ਆਮ ਆਦਮੀ ਪਾਰਟੀ ਦੇ ਤੇਰਾਂ ਕੌਂਸਲਰ ਟੁੱਟਣੇ ਵੱਡੀ ਗੱਲ ਹੈ। ਆਮ ਆਦਮੀ ਪਾਰਟੀ ਬੀਜੇਪੀ ਤੋਂ ਸਿਰਫ ਦੋ ਕੌਂਸਲਰ ਪਿੱਛੇ ਸੀ। ਬੀਜੇਪੀ ਕੋਲ ਸੋਲਾਂ ਨੇ ਤੇ ਆਮ ਆਦਮੀ ਪਾਰਟੀ ਕੋਲੇ ਚੌਦਾਂ ਸੀ। ਪਰ ਆਮ ਆਦਮੀ ਪਾਰਟੀ ਐਕਟ ਦੀ ਮੇਅਰ ਦੀ ਚੋਣ ਚੋਂ ਵੀ ਭੱਜ ਗਈ। ਲੜਾਈ ਦੇਣ ਦੀ ਥਾਂ ਤੇ ਘੁਸਲ ਵੱਟਾ ਵੱਟ ਕੇ ਇੱਧਰ ਨੂੰ ਹੀ ਆ ਗਏ ਕਿ ਅਸੀਂ ਤਾਂ ਲੜਦੇ ਨਹੀਂ ਚੋਣ। ਬੀਜੇਪੀ ਦਾ ਮੇਅਰ ਤੇ ਡਿਪਟੀ ਮੇਅਰ ਬਣ ਗਿਆ। ਯਾਨੀ ਕਿ ਉੱਥੇ ਪਹਿਲਾਂ ਸਰੈਂਡਰ ਕੀਤਾ, ਹੁਣ ਇਹਨਾਂ ਦੀ ਆਪਣੀ ਪਾਰਟੀ ਜਿਹੜੀ ਹੈ ਉਹਦੇ 'ਚ ਤਰੇੜ। ਹਜੇ ਤਾਂ ਇਹ ਸ਼ੁਰੂਆਤ ਹੈ। ਸਿਆਸੀ ਮਾਹਰ ਮੰਨਦੇ ਆ ਕਿ ਦਿੱਲੀ ਦੇ ਅੰਦਰ ਤਾਂ ਇਹ ਸ਼ੁਰੂਆਤ ਹੈ, ਹਜੇ ਕਈ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਕਈ ਲੋਕਾਂ ਨੇ ਛੱਡ ਕੇ ਜਾਣਾ, ਕਈਆਂ ਨੇ ਜਿਹੜਾ ਹਜੇ ਹੋਰ ਕਹਿ ਲਈਏ ਕਿ ਡੁੱਬਦੀ ਬੇੜੀ 'ਚੋਂ ਛਾਲਾਂ ਮਾਰਨ ਦੀ ਕੋਸ਼ਿਸ਼ ਕਰਨੀ ਹੈ।
ਤਾਂ ਇਸ ਸਮੇਂ ਦੀ ਵੱਡੀ ਅਪਡੇਟ ਹੈ ਜਿਹੜੀ ਦਿੱਲੀ ਦੀ ਸਿਆਸਤ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤੇਰਾਂ ਕੌਂਸਲਰ ਆਮ ਆਦਮੀ ਪਾਰਟੀ ਦੇ ਵੱਲੋਂ ਬਗਾਵਤ ਕੀਤੀ ਜਾ ਚੁੱਕੀ ਹੈ। ਤੇਰਾਂ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦੀਆਂ ਨੇ ਆ ਪਾਰਟੀ ਛੱਡ ਕੇ ਨਵੀਂ ਪਾਰਟੀ ਬਣਾ ਲਈ ਹੈ। ਪਾਰਟੀ ਦਾ ਨਾਂ ਇੰਦਰਪ੍ਰਸਥ ਵਿਕਾਸ ਪਾਰਟੀ ਰੱਖਿਆ। ਹੁਣ ਦੇਖਦੇ ਹਾਂ ਆਉਂਦੇ ਸਮੇਂ ਆਮ ਆਦਮੀ ਪਾਰਟੀ ਦੀ ਸਿਆਸਤ ਕਿਸ ਦਿਸ਼ਾ ਵੱਲ ਜਾਂਦੀ ਹੈ।